ਜਾ ਰਿਹਾ ਹੈ।
ਲੋ ਵੀ ਟੁੱਟ ਗਿਆ ਰਿਕਾਰਡ ਫਿਰ। ਇਹ ਦੇਖ ਲੋ ਲਾ, ਪਤਾ ਹੀ ਨਹੀਂ ਕਿੰਨੇ ਕਿਲੋਮੀਟਰ ਵਾਟ ਤੱਕ ਵੱਡਾ ਕਾਫਲਾ ਯਾਰ, ਸਮਝੋ ਬਾਹਰ ਆ, ਰਿਕਾਰਡ ਟੁੱਟ ਗਿਆ ਹਨਾ ਪਿੰਦਿਆ?
ਤੋੜ ਤੇ ਰਿਕਾਰਡ ਅੱਜ ਜਮਾਂ।
ਟੁੱਟ ਗਿਆ ਨਾ ਰਿਕਾਰਡ? ਪਤਾ ਨਹੀਂ ਕਿੱਡਾ ਇਕੱਠ ਆ।
ਮੁਲਕ ਦੇ ਕਿੰਨਾ।
ਕਿਉਂ ਜੋਤ, ਐਡੀ ਉਮਰ ਹੋ ਗਈ, ਦੇਖਿਆ ਕਿਤੇ?
ਬੜਾ ਵੱਡਾ ਇਕੱਠ ਆ ਬਈ। ਨਾ ਐ ਕਿਵੇਂ ਕਹਾਂ, ਪਿਛਲੇ ਧਰਨੇ ਤੇ ਆਇਆ ਤਾਂ ਹੈਗਾ ਮੈਂ।
ਉਹਦੇ ਤਾਂ ਆਇਆ, ਫਿਰ ਅੱਜ ਵਾਲਾ ਦੱਸ ਦੇ। ਹਾਂ,
ਅੱਜ ਵਾਲਾ ਦਾ ਰਿਕਾਰਡ ਤੋੜੂਆ, ਉਹੀ ਮਾਹੌਲ ਆ ਬਈ ਪਹਿਲਾਂ ਵਾਲਾ।
ਲੱਗਦਾ ਵੀ ਦਿੱਲੀ ਫਿਰਦੇ ਆ।
ਹਾਂ, ਉਹੀ ਮਾਹੌਲ ਆ ਜਮਾ ਸੇਮ।
ਇਹ ਲਾ, ਆਈ ਜਾਂਦੇ ਆ, ਆਈ ਜਾਂਦੇ ਆ, ਬਹੁਤ ਵੱਡਾ ਇਕੱਠ ਆ ਵੀਰੇ। ਹੋਰ ਕੀ ਹਾਲ ਆ ਵੀਰੇ? ਇਹ ਆ ਦੇਖ ਲਓ, ਲਾ ਦਿਖਾ ਦਿੰਨੇ ਆਪਾਂ।
ਹੈ
ਹੈ ਨਹੀਂ ਰੇਂਜ ਓਏ? ਹੈਗੀ ਹੈ ਯਾਰ ਹਜੇ ਤਾਂ।
ਹੈਗੀ ਆ।
ਕੀ ਹਾਲ ਆ ਵੀਰੇ? ਵਧੀਆ ਵੀਰੇ। ਦੇਖ ਬਈ ਕਿਵੇਂ ਨਗਾ ਹਮਾੜਾ ਜਾਇ ਉਹਨੇ ਆ ਜਾ ਆ ਬਾਈ, ਦੇਖ ਲਓ ਇਕੱਠ ਖਨੌਰੀ ਬਾਰਡਰ।
ਰੁਕ ਜਾ ਰਹਾ।
ਰਿਕਾਰਡ ਟੁੱਟ ਗਿਆ ਰਿਕਾਰਡ। ਇਹ ਆ ਦੇਖ ਲਓ। ਹੋਰ ਕੀ ਹਾਲ ਆ ਵੀਰੇ? ਵਧੀਆ ਵਧੀਆ। ਹੋਰ ਵੀਰੇ ਬਹੁਤ ਵਧੀਆ ਬਾਈ, ਸੇਵਾ ਨਿਭਾਉਣੇ ਆ, ਵਧੀਆ ਪਹੁੰਚੇ ਤੁਸੀਂ, ਜਿਉਂਦੇ ਰਹੋ। ਲਓ ਵੀ ਪਿੰਦੇ, ਦੁਬਾਰੇ ਚਲਾ ਰੇਂਜ, ਵਧੀਆ ਦਿਖਾ ਦੇ ਇਕੱਠ ਅੱਠ ਇਹਦੇ ਇਧਰ ਹੋ ਜਾ। ਕੀ ਹਾਲ ਆ ਵੀਰੇ? ਇਹ ਆ ਦੇਖੋ ਬਾਈ, ਜਮਾ ਪਤਾ ਹੀ ਨਹੀਂ ਯਾਰ, ਰਿਕਾਰਡ ਭੰਨੇ ਗਏ। ਹੋਰ ਵੀਰੇ ਕਿਵੇਂ? ਵਧੀਆ ਵੀਰੇ। ਇਹ ਆਹ ਦੇਖੋ ਵੀਰੇ, ਕੋਈ ਹੱਲ ਨਹੀਂ। ਕੀ ਹਾਲ ਆ ਵੀਰੇ? ਹੋਰ ਵਧੀਆ ਵੀਰੇ। ਹੋਰ ਠੀਕ ਆ ਵੀਰੇ? ਵਧੀਆ ਚਾਹੀਦਾ। ਲਓ ਬਾਈ, ਰਿਕਾਰਡ ਟੁੱਟ ਗਏ, ਬਹੁਤ ਵੱਡਾ ਇਕੱਠ ਆ। ਨੇਰੀ ਉਠਾ ਦੀ ਨੇਰੀ।
ਖਨੌਰੀ ਬਾਰਡਰ।
ਤੋਂ ਬਣੂ ਉਹਦਾ ਉਹ ਪੁਲ ਵੇਖ।
ਹਾਂ, ਪੁਲ ਤੇ ਚੜ ਜਾਂਗੇ ਆਪਾਂ, ਪੁਲ ਤੇ ਵਗ ਜਾਂਗੇ, ਕੋਈ ਗੱਲ ਨਹੀਂ। ਹੋਰ ਵੀਰੇ ਕੀ ਹਾਲ ਆ? ਹੋਰ ਠੀਕ ਹੈ ਵੀਰੇ?
ਆ ਜਾਓ, ਮਿਲਣਾ ਹੈ ਬੰਦੇ ਤੈਨੂੰ ਯਾਰ।
ਹਾਂ ਵੀਰੇ, ਕਿਵੇਂ ਆ? ਸੈੱਟ ਠੀਕ ਹੈ, ਠੀਕ ਹੈ ਵੀਰੇ। ਹੋਰ ਬਾਈ ਵਧੀਆ ਸੈੱਟ ਹੋ? ਵਧੀਆ ਵੀਰੇ, ਜਿਉਂਦੇ ਰਹੋ। ਹੋਰ ਵੀਰੇ? ਹਾਂ, ਕਰ ਦਿੰਨਾ ਵੀਰੇ, ਲਾ ਗੱਲ ਕਦੀ ਕਰਦਾ। ਲਓ ਬਾਈ ਜੀ, ਬਹੁਤ ਵਧੀਆ ਸੇਵਾ ਨਿਭਾ ਰਹੇ ਆ ਨੌਜਵਾਨ, ਜਿਉਂਦੇ ਰਹਿਣ। ਧੰਨਵਾਦ ਬਾਈ। ਕਿਹੜਾ ਪਿੰਡ ਆ? ਠੀਕ ਆ ਵੀਰੇ, ਤੇ ਠੀਕ ਆ, ਠੀਕ ਆ ਵੀਰੇ। ਬਾਈ ਤੁਹਾਡੇ ਨਾਲ ਹੀ ਕੰਮ ਚੱਲੂ ਜਿਹੜੇ ਨੇੜਲੇ ਬੰਦੇ ਸੇਵਾ ਕਰ ਰਹੇ ਆ। ਹਾਂ, ਜਿਉਂਦੇ ਰਹੋ ਵੀਰੇ, ਜਿਉਂਦੇ ਰਹੋ। ਤੁਹਾਡੀ ਸੇਵਾ ਬਹੁਤ ਵੱਡੀ ਆ। ਭੁੱਖਿਆਂ ਨੂੰ ਲੰਗਰ ਖਵਾਉਣਾ ਸਾਰਿਆਂ ਨਾਲੋਂ ਵੱਡੀ ਸੇਵਾ ਹੁੰਦੀ ਆ। ਦੇਖ ਕਿਉਂ ਪਿੰਦੇ ਲੱਕੀ ਸ਼ਬਦ ਕਹਿਣਾ ਚਾਹੁੰਦਾ, ਬੋਲੀ ਕਰਾ।
ਕੋਈ ਸ਼ਬਦ ਕਹਿੰਦੇ ਹੈ ਨਹੀਂ।
ਹਾਂ, ਹੋਰ ਵੀਰੇ?
ਅੱਜ ਤਾਂ ਲੋਕ ਹਜੂਮ ਅੰਨਾ ਹਜੂਮ ਅੱਜ ਲੋਕਾਂ ਦਾ।
ਹਾਂ ਵੀਰੇ, ਹਾਂ ਹਾਂ, ਨਜਾਇਜ਼ ਵੱਡਾ ਇਕੱਠ ਆ ਫਿਰ। ਠੀਕ ਹੈ ਵੀਰੇ। ਹਾਂ ਜੋਤ ਦੱਸ ਵੀ।
ਆ ਬੇਬੇ ਵਰਗੀਆਂ ਦਾ ਦਿਖਾ ਨਾ, ਅੱਸੀ ਅੱਸੀ ਸਾਲ ਦੀਆਂ ਜਾਂਦੀਆਂ ਨਾ।
ਹਾਂ ਲਾ, ਇਹ ਆਹ ਦੇਖ ਲੈ ਲੈ। ਹਾਂ, ਇਹ ਆਹ ਦੇਖ, ਆ ਜਾਂਦਾ ਬਾਈ। ਹਾਂ ਬਾਈ, ਇੱਕ ਪਿੰਦੇ ਰਜਾਈ 'ਚ ਬੈਠਾ ਕਮੈਂਟ ਕਰਕੇ ਕਹਿੰਦਾ ਕੀ ਫਾਇਦਾ ਇਹ ਇਕੱਠ ਦਾ, ਹੋਰ ਬਹਿ ਜਾਓ ਫਿਰ ਘਰੇ, ਲੈ ਲਓ ਰਜਾਈਆਂ ਤੇ ਜ਼ਮੀਨ ਦੱਬ ਲੈਣ ਦੇ ਲੋਕਾਂ ਨੂੰ।
ਤੂੰ ਘਰੇ ਬੈਠਾਂਗਾ ਮਤਲਬ ਤੇਰੇ ਜੰਮਣ ਦਾ ਵੀ ਨਹੀਂ ਫਾਇਦਾ ਫਿਰ ਤਾਂ ਕੋਈ।
ਹਾਂ ਹਾਂ, ਨਹੀਂ ਇਹ ਕਹਿੰਦਾ ਕੋਈ ਹੂ ਦੂਦਰ ਕਿ ਪਾਰਟੀ ਦਾ ਜਾਂ ਕੋਈ ਊਂ ਸਿਸਟਮ ਊਂ ਸਰਕਾਰੀ। ਹੋਰ ਵੀਰੇ ਕੀ ਹਾਲ ਆ? ਅੱਛਾ, ਫਿਰ ਮੰਨ ਲੈ ਇਹਨੂੰ ਐ ਕਹੇ ਵੀ ਤੂੰ ਕੱਲਾ ਸਿਆਣਾ ਹੋ ਗਿਆ।
ਨਹੀਂ ਨਹੀਂ, ਜੇ ਇਹ ਲੋਕਾਂ ਨੂੰ ਕਹਿੰਦਾ ਵੀ ਇਹਦੇ ਇਕੱਠ ਦਾ ਕੋਈ ਫਾਇਦਾ ਨਹੀਂ, ਫਿਰ ਇਹ ਲੋਕ ਤੈਨੂੰ ਪੁੱਛਦੇ ਹੋਣਗੇ ਵੀ ਤੇਰੇ ਜੰਮਣ ਦਾ ਕੀ ਫਾਇਦਾ।
ਹੂੰ ਹਾਂ, ਜਾਂ ਘਰੇ ਬੈਠਣ ਦਾ ਤੇਰਾ ਫਾਇਦਾ ਕੀ ਹੈ? ਨਾ ਐ ਕਰੋ ਫਿਰ ਬਹਿ ਜਾਓ ਘਰੇ, ਦੱਬ ਅਗਲੇ ਜ਼ਮੀਨਾਂ ਦੱਬ ਰਹੇ ਆ ਤੇ ਅਗਲੇ ਚੱਕੀ ਜਾਂਦੇ ਕੰਮ, ਪੈ ਜਾਓ, ਸੌਂ ਜਾਓ, ਰਜਾਈ ਲੈ ਲਓ।
ਨਹੀਂ, ਅੱਜ ਤੱਕ ਕੀ ਕਹਿੰਦਾ ਭਾਵੇਂ ਜਿਹੜਾ ਜਮਾ ਉਹੀ ਹੈ ਜਿਹੜੇ ਜਮਾ ਸੱਚ ਕਹਿੰਦੇ ਹੁੰਦੇ ਜਿਹਨੂੰ, ਜਾਂ ਜਿਹੜੇ ਅੰਨੇ ਭਗਤ ਆ ਕਿਸੇ ਪਾਰਟੀ ਦੇ ਕਿਸੇ
ਹਾਂ, ਕੋਈ ਰਹਿ ਗਿਆ ਘਰੇ ਬਈ ਅੱਜ? ਹੂੰ ਹੂੰ ਹਾਂ, ਕੀ ਹਾਲ ਆ ਵੀਰੇ? ਆਣਾ ਇੱਕ ਬਾਈ ਥੱਲੇ ਕਮੈਂਟ ਕਰੀ ਜਾਂਦਾ, ਕਹਿੰਦਾ ਕਿ ਕੀ ਫਾਇਦਾ ਇਕੱਠ ਦਾ। ਮੈਂ ਕਿਹਾ ਦਵਾ ਲਓ ਜ਼ਮੀਨਾਂ, ਦਵਾ ਲਓ ਤੇ ਪੈ ਜਾਓ ਰਜਾਈਆਂ ਲੈ ਕੇ, ਫੇਰ ਸਹੀ ਆ। ਮੈਂ ਕਿਹਾ ਬੰਦੇ ਨੂੰ ਕਹੀ ਜਾਂਦਾ ਮੈਂ। ਤੇ ਆਹ ਬਾਈ ਜਿਹੜੇ ਆਏ ਵੇ ਆਹ ਮੁੰਡੇ, ਇਹ ਉਹੀ ਆ ਗਏ ਜਾਂ ਤੇਰੇ ਨਾਲੋਂ ਵੱਧ ਲੋਕ ਇੱਥੇ ਫਿਰਦੇ ਆ, ਇਹਨਾਂ ਦਾ ਕੋਈ ਨੁਕਸ ਆ? ਉਹ ਵੀਰੇ ਜੇ ਤੁਸੀਂ ਨਹੀਂ ਕੁਛ ਕਰਨਾ ਨਾ ਕਰਨ ਦੇ ਦਿਆ ਕਰੋ। ਬਾਈ ਕੀ ਕਹਿਣਾ ਚਾਹੁੰਦੇ ਅੱਜ ਦਾ ਇਕੱਠ ਦੇਖ ਕੇ? ਹਾਂ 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 ਹਾਂ, ਆਪਣੇ ਘਰ ਘਰ ਦੀ ਰੋਟੀ ਦਾ ਮਾਮਲਾ, ਠੀਕ ਹੈ, ਇਹ ਮਸਲੇ ਤੇ ਆਏ ਆਪਾਂ।
ਲੋਕਾਂ ਨੂੰ ਇੱਕ ਇੱਕ ਐਗਜ਼ਾਮਪਲ ਦਿੰਦਾ ਤੈਨੂੰ ਰੰਧਾਵੇ ਵੀਰ, ਅੱਜ ਤੱਕ ਸਰੋਂ ਦਾ ਜਿਹੜਾ ਤੇਲ ਤਾਂ ਆਪਣਾ ਕਦੀ ਅੱਸੀ ਰੁਪਏ ਨਹੀਂ ਟੱਪਿਆ ਤਾਂ।
ਹਾਂ। ਹਾਂ। ਹੂੰ। ਹਾਂ, ਟੱਪਿਆ ਨਹੀਂ ਵੀਰੇ।
ਅੱਜ ਕਿੰਨਾ ਏ? ਆ ਤਿੰਨ ਸਾਲਾਂ ਦਾ ਵੇਰਵਾ ਏ।
ਹੂੰ। ਹਾਂ ਹਾਂ ਵੀਰੇ।
ਮਤਲਬ ਆਪਣਾ ਜਦੋਂ ਪਹਿਲਾ ਧਰਨਾ ਲੱਗਿਆ ਤਾਂ ਦਿੱਲੀ ਵਾਲਾ, ਹਨਾ, ਉਸ ਤੋਂ ਬਾਅਦ ਠੀਕ ਹੈ, ਅੱਜ ਦੋ ਸੌ ਰੁਪਏ ਪ੍ਰਤੀ ਲੀਟਰ ਤੇਲ ਮਿਲ ਰਿਹਾ।
ਹਾਂ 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 ਤੇਲ ਮਿਲ ਰਿਹਾ, ਹਾਂ।
ਇਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਜਿੱਦਣ ਇਹਨਾਂ ਨੂੰ ਆਟਾ ਇੱਕ ਸੌ ਵੀਹ ਰੁਪਏ ਕਿਲੋ ਮਿਲਣਾ ਨਾ, ਉਦੋਂ ਕਹਿਣਾ ਵੀ ਧਰਨਾ।
ਹੂੰ। ਬਾਈ ਦਲਜੀਤ ਦੇ ਸੋਚ ਵੀਹ ਰੁਪਿਆਂ ਦੀ ਪਾਣੀ ਦੀ ਬੋਤਲ ਤਿੰਨ ਸੌ ਨੂੰ ਵਿਕੀ, ਤੇ ਜਿੱਦੇ ਆਟਾ ਇਹਨਾਂ ਦੇ ਹੱਥ 'ਚ ਆਗਾ, ਕੀ ਰੇਟ ਵਿਕੂ? ਕੀ ਰੇਟ ਵਿਕੂਗਾ? ਆਪਦੀ ਮਨ ਮਰਜ਼ੀ ਰੇਟ ਹੋਣਾ।
ਆਪਾਂ ਨੂੰ ਚਾਰ ਦੀਵਾਰੀ ਕੇ ਵਿੱਚ ਲੈ ਲਿਆ, ਫਿਰ ਆਪਣੀਆਂ ਮੰਗ ਉਹਨਾਂ ਦੀ ਆਪਣੀ ਮਰਜ਼ੀ ਚੱਲਣੀ, ਤੇਰੀ ਮੇਰੀ ਨਹੀਂ ਚੱਲਣੀ।
ਹਾਂ ਹਾਂ ਵੀਰੇ, ਮੈਂ ਬਾਹਰਲੇ ਦੇਸ਼ ਗਿਆ, ਮੰਨ ਲਾ ਸੱਲੀ ਪੰਦਰਾਂ ਸੌ ਦੀ ਦੀ ਜਾਂਦੇ ਆ, ਆਹ ਬੋਰੀ ਦੀਆਂ ਪੈਂਟਾਂ ਬਣਾ ਕੇ ਦੋ ਦੋ ਹਜ਼ਾਰ ਦੀਆਂ ਦੀ ਜਾਂਦੇ ਆ, ਠੀਕ ਆ। ਤੇ ਜਦੋਂ ਤੁਹਾਡਾ ਸਾਰਾ ਸਿੱਕਰੀਆਂ ਵੀ ਵੇਚੀ ਜਾਂਦੇ ਮੌਲਾਂ 'ਚ, ਤੁਸੀਂ ਭਰਾ ਜਾਂਦੇ ਹੋਵੋਗੇ ਮੌਲਾਂ 'ਚ ਦੇਖਿਆ ਹੋਊਗਾ। ਤੇ ਜਿੱਦੇ ਕੋਪ ਹਾਂ ਪਾਥੀਆਂ ਵੇਚੀ ਜਾਂਦੇ ਆ, ਜਿੱਦੇ ਕੋਆਪਰੇਟ ਅਦਾਰਿਆਂ ਦੇ ਹੱਥੇ ਸਮਾਨ ਆ ਗਿਆ, ਉਹਦੇ ਆਪਣਾ ਕੀ ਬਣੂਗਾ? ਤੁਸੀਂ ਆਪ ਹੀ ਦੱਸ ਦਿਓ।
ਯਾਰ ਤਾਂ ਆਪਾਂ ਮੋਲਾਂ ਦੀ ਐਗਜ਼ਾਮਪਲ ਲਈ, ਇਹਦੇ ਉੱਪਰ ਤਾਂ ਕੁਝ ਹੋ ਨਹੀਂ ਸਕਦਾ।
ਹਾਂ ਹਾਂ।
ਪੌਪਕਾਰਨ ਜਿਹੜੇ ਉਹ ਵੀਹ ਰੁਪਿਆਂ ਦਾ ਪੈਕਟ ਬਾਹਰ ਮਿਲਦਾ ਤਾਂ ਸਾਢੇ ਤਿੰਨ ਸੌ ਰੁਪਏ ਦੀ ਉਹ ਬਕਟ ਜੀ ਮਿਲੂਗੀ।
ਹਾਂ। ਬਾਹਾਂ ਮਿਲੂ ਵੀਰੇ। ਹਾਂ
ਇਹ ਸਮਝਦਾਰ ਜੋੜ ਜਿਹੜੇ ਪੜ੍ਹੇ ਲਿਖੇ ਮੂਰਖ ਹੈ ਨਾ, ਉਹਨਾਂ ਨੇ ਜ਼ਿਆਦਾ ਉਲਝਾ ਲਿਆ।
ਹਾਂ ਹਾਂ ਹਾਂ
ਜਿਹੜੇ ਅਨਪੜ੍ਹ ਹੈ ਉਹ ਅੱਜ ਤੱਕ ਪੂਰਾ ਪੂਰਾ ਚਲਾ ਕੇ ਤੇ ਦੇਸ਼, ਪੜ੍ਹੇ ਲਿਖਿਆ ਨਾਲ ਡਬੋਂਦੇ ਆ।
ਹਾਂ। ਹਾਂ, ਆ ਡਬੋ ਤੇ ਨਾ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਨਹੀਂ ਬਾਰਡਰ ਤੇ ਆਉਣਾ ਯਾਰ। ਤੁਸੀਂ ਆਹ ਨੌਜਵਾਨ ਜਿਹੜੇ ਜਾਂ ਸਾਡੇ ਬਜ਼ੁਰਗ ਆਏ ਆ, ਇਹਨਾਂ ਨੂੰ ਤੁਸੀਂ ਕਿੰਤੂ ਪਰੰਤੂ ਕਰਨ ਦੀ ਕੀ ਲੋੜ ਆ? ਆ ਬੰਦੇ ਦਾ ਮੈਂ ਕੱਲੇ ਦਾ ਜਵਾਬ ਦਿੱਤਾ, ਸੋਥੋਂ ਸਾਰਿਆਂ ਤੋਂ ਜਵਾਬ ਦਵਾਇਆ। ਕਮੈਂਟ 'ਚ ਕਹਿੰਦਾ ਇਕੱਠ ਦਾ ਕੀ ਫਾਇਦਾ, ਫਿਰ ਬਹਿ ਜੀਏ, ਜ਼ਮੀਨਾਂ ਦਬਾ ਲੈਣੇ, ਅਗਲੇ ਦੱਬਣ ਨੂੰ ਤਿਆਰ ਆ।
ਮੁੰਨੀਆਂ ਜਾ ਸਕਦੀਆਂ ਸਮਝਾਈਆਂ ਨਹੀਂ ਜਾ।
ਹਾਂ, ਵੈਰੀ ਗੁੱਡ ਵੀਰੇ, ਜਿਉਂਦੇ ਰਹੋ, ਧੰਨਵਾਦ ਵੀਰੇ। ਠੀਕ ਆ ਵੀਰੇ। ਹਾਂਜੀ, ਠੀਕ ਆ, ਠੀਕ ਆ ਵੀਰੇ। ਹੋਰ ਵਧੀਆ ਵੀਰੇ? ਹਾਂਜੀ, ਹੋਰ ਵੀਰੇ ਆ ਜਾਓ।